ਦੇ ਵਿੱਚ ਇਕਜੁੱਟ ਹੋਏ ਹਨ। ਸਾਡੀ ਟੀਮ ਦੇ ਇੱਕ ਪਹਿਲੇ ਨੰਬਰ ਦੇ ਜਿਹੜੇ ਆ ਉਹ ਵਰਕਰ ਹਨ ਤੇ ਉਹਨਾਂ ਨੇ ਇੱਕ ਵੱਡਾ ਪ੍ਰਣ ਕੀਤਾ ਹੈ ਕਿ ਜਿੰਨੇ ਦਿਨ ਭਾਈ ਅੰਮ੍ਰਿਤ ਪੈਰਾਂ ਦੇ ਵਿੱਚ ਜੋੜਾ ਨਹੀਂ ਪਾਵਾਂਗਾ। ਅੱਜ ਕਮ ਸੇ ਕਮ 10 ਦਿਨ ਹੋ ਗਏ ਆ, ਫੌਜੀ ਸਾਹਿਬ ਗਰਮੀ ਦੇ ਦਿਨਾਂ ਦੇ ਵਿੱਚ ਬਿਨਾਂ ਜੋੜੇ ਤੋਂ ਨਗਰ ਤੂਤ ਦੀ ਟੀਮ ਦੇ ਨਾਲ ਮੋਹਰੀ ਹੋ ਕੇ ਜਿਹੜੀ ਉਹ ਸੇਵਾ ਨਿਭਾ ਰਹੇ ਆ। ਤੇ ਗੁਰੂ khalsa ਸਾਧ ਸੰਗਤ ਜੀ, ਇਹ ਬਹੁਤ ਵੱਡੀ ਸੇਵਾ ਹੈ, ਇੱਕ ਵੱਡਾ ਨਿਸ਼ਚਾ ਹੈ, ਇੱਕ ਵੱਡਾ ਵਿਸ਼ਵਾਸ ਹੈ ਉਸ ਪਰਮਾਤਮਾ ਤੇ ਕਿ ਜਿੰਨੇ ਦਿਨ ਵੀ ਭਾਈ ਸਾਹਿਬ ਜੀ ਜਿੱਤ ਦਾ ਐਲਾਨ ਨਹੀਂ ਹੁੰਦਾ, ਓਨੇ ਦਿਨ ਜੋੜਾ ਨਹੀਂ ਪਾਉਣਾ। ਵੇਖੋ ਕਿੰਨੀ ਗਰਮੀ ਆ, ਅਸੀਂ ਜੋੜੇ ਪਾਏ ਹੋਏ ਆ ਤਾਂ ਵੀ ਸਾਡੇ ਤੋਂ ਜਿਹੜਾ ਉਹ ਚੱਲਣਾ ਬੜਾ ਮੁਸ਼ਕਲ ਹੈ। ਤੇ ਫੌਜੀ ਸਾਹਿਬ ਜੀ ਅੱਜ 10 ਦਿਨ ਤੋਂ ਬਿਨਾਂ ਜੋੜੇ ਤੋਂ ਸੇਵਾ ਨਿਭਾ ਰਹੇ ਆ। ਅਸੀਂ ਵਾਹਿਗੁਰੂ ਅੱਗੇ ਅਰਦਾਸ ਕਰਦੇ ਆ ਕਿ ਸੱਚੇ ਪਾਤਸ਼ਾਹ ਵਾਹਿਗੁਰੂ ਭਾਈ ਅੰਮ੍ਰਿਤਪਾਲ ਸਿੰਘ ਜੀ ਦੀ ਜਿੱਤ ਹੋਵੇ ਤੇ ਫੌਜੀ ਸਾਹਿਬ ਨੂੰ ਅਸੀਂ ਪੂਰੇ ਮਾਣ ਸਨਮਾਨ ਦੇ ਨਾਲ ਸਾਰੀ ਟੀਮ ਜੋੜਾ ਪਵਾਵਾਂਗੇ। ਤੇ ਅਸੀਂ ਭਾਈ ਮਲਕੀਤ ਸਿੰਘ ਵਾਸਤੇ ਅਰਦਾਸ ਕਰਦੇ ਹਾਂ ਕਿ ਵਾਹਿਗੁਰੂ ਜੀ ਕਿਰਪਾ ਕਰਨ, ਇਸੇ ਤਰ੍ਹਾਂ ਸੇਵਾ ਕਰਨ ਦਾ ਬਲ ਉਦਮ ਬਖਸ਼ਿਸ਼ ਕਰਨ ਜੀ। ਵਾਹਿਗੁਰੂ ਜੀ।